ਜਿਹੜੇ ਬੰਦੇ ਸ਼੍ਰੋਮਣੀ ਕਮੇਟੀ ਦੇ ਬਣੇ ਆ ਅਜੇ ਜਿਨ੍ਹਾਂ ਰਾਹੀਂ ਐਗਜ਼ੈਕਟਿਵ, ਤੁਹਾਨੂੰ ਕੀ ਲੱਗਦਾ ਵੀ ਗੁਰੂ ਖਾਲਸਾ ਪੰਥ ਦੇ ਸਿੱਖ ਹੈ? ਆਪ ਉਹ ਤਾਂ ਇੱਕ ਇੱਕ ਬਾਦਲ ਪਰਿਵਾਰ ਦੇ ਸਿੱਖ ਹੈ ਜੀ। ਹੁਣ ਮੈਨੂੰ ਤਾਂ ਲੱਗਦਾ ਵੀ ਉਹਨਾਂ ਨੂੰ ਗੁਰੂ ਕਾ ਸਿੱਖ ਕਟਾ ਕੇ ਨਾ ਬਸ ਬਾਦਲ ਦਾ ਸਿੱਖ ਐਂ ਲਿਖ ਲੈਣਾ ਚਾਹੀਦਾ। ਆਪਣੇ ਨਾ ਬਾਦਲ ਕਿਆਂ ਨੂੰ ਆਦਤ ਸੀ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਬੰਦੇ ਜਾਂ ਜਿਹੜੇ ਜਥੇਦਾਰ, ਇਹ ਤਾਂ ਅਸੀਂ ਇਹਨਾਂ ਨੂੰ ਜਦੋਂ ਮਰਜ਼ੀ ਕੋਠੀ ਸੱਦ ਕੇ ਤਲਬ ਕਰ ਲਈਏ। ਪਿਛਲੇ ਜਥੇਦਾਰਾਂ ਨੂੰ ਕੀਤਾ ਹੀ ਹੈ ਨਾ ਜਦੋਂ ਸਰਸੇ ਵਾਲੇ ਨੂੰ ਮਾਫੀ ਦਵਾਈ ਹੈ। ਇਹਨਾਂ ਨੂੰ ਤਾਂ ਐਂ ਹੁੰਦਾ ਵੀ ਇਹ ਸਾਡੇ ਮੁਲਾਜ਼ਮ ਹੈ, ਇਹ ਸਾਨੂੰ ਐਂ ਉਂਗਲ ਕਰਕੇ ਤੂੰ ਕਰਕੇ ਜਾਂ ਕਿਵੇਂ ਕਰਕੇ ਐਂ ਕਿਵੇਂ ਗੱਲ ਕਰ ਸਕਦੇ। ਇਹਨਾਂ ਦੀ ਹੋਈ ਈਗੋ ਨੂੰ ਬੜੀ ਠੇਸ ਪਹੁੰਚੀ ਹੈ ਨਾ ਜੀ। ਇਹ ਤਾਂ ਆਪਦੇ ਇਹ ਤਾਂ ਆਪਦੇ ਆਪ ਨੂੰ ਬਹੁਤ ਵੱਡੇ ਉਹ ਮੰਨਦੇ ਆ ਨਾ ਵੀ ਪੰਥ ਤੇ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਬਸ ਅਸੀਂ ਹੈਗੇ ਆ ਤਾਂ ਬਸ ਹੈਗਾ, ਨਹੀਂ ਤਾਂ ਨਹੀਂ ਹੈਗੇ ਤਾਂ ਨਹੀਂ ਹੈਗੇ। ਇਹਨਾਂ ਨੂੰ ਇਹ ਹੁਣ ਸਮਝ ਲੈਣਾ ਚਾਹੀਦਾ ਵੀ ਇਹਨਾਂ ਦਾ ਟਾਈਮ ਲੰਘ ਗਿਆ। ਉਹਨਾਂ ਨੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਨੂੰ ਕਿਹਾ, ਚਲੋ ਆਪਾਂ ਦੂਜਾ ਪਾਸਾ ਵੀ ਲਾ ਲਈਏ ਵੀ ਉਹਨਾਂ ਨੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਨੂੰ ਕਿਹਾ, ਉਹਨਾਂ ਨੇ ਐਂ ਤਾਂ ਨਹੀਂ ਕਿਹਾ ਵੀ ਬਾਦਲ ਦਲ ਮਜ਼ਬੂਤ ਕਰੋ। ਜੇ ਅੱਛਾ ਸੁਣੋ ਮੇਰੀ ਗੱਲ, ਜੇ giani harpreet singh ਇਹ ਚਾਹੁੰਦੇ ਆ ਵੀ ਬਾਦਲ ਦਲ ਮਜ਼ਬੂਤ ਹੋਵੇ, ਅਸੀਂ giani harpreet singh ਦੇ ਵੀ ਉਲਟ ਆ। ਜਿਸ ਦਿਨ ਦੋ ਦਸੰਬਰ ਨੂੰ ਇਹ ਬੰਦੇ ਹੱਥ ਜੋੜ ਕੇ ਖੜੇ ਸੀ ਵੀ ਸ਼ਾਇਦ ਬਖਸ਼ੇ ਜਾਣ ਸ਼ਾਇਦ ਬਖਸ਼ੇ ਜਾਣ, ਪਰ ਮੈਂ ਇੱਕ ਮਨ 'ਚ ਮਹਿਸੂਸ ਕਰਦਾ ਵੀ ਯਾਰ ਇਹ ਅਜੇ ਵੀ ਚਲਾਕੀਆਂ ਕਰਦੇ ਆ ਵੀ ਤੁਸੀਂ ਛੇਵੇਂ ਪਾਤਸ਼ਾਹ ਨਾਲ ਜਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਾਲ ਜਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨਾਲ ਚਲਾਕੀਆਂ ਕਰਕੇ ਤੁਹਾਡਾ ਭਲਾ ਕਿੱਥੇ ਹੋਣਾ?
ਜੀ,
ਤੁਸੀਂ ਤਾਂ ਖਤਮ ਹੋ ਜਾਓਗੇ ਅੰਦਰੋਂ। ਤੁਸੀਂ ਤਾਂ ਵੈਸੇ ਜਿਹੜਾ ਮਾੜਾ ਮੋਟਾ ਤੁਹਾਡਾ ਮਤਲਬ ਅੱਜ ਤੀਕ ਜਿਹੜਾ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਨਾਲ ਜਿਹਨੇ ਟੱਕਰ ਲਈ ਹੈ ਨਾ, ਉਹ ਖਤਮ ਹੋ ਗਿਆ, ਉਹਨੂੰ ਕਿਸੇ ਦੇ ਬੇਰਾਂ ਵੱਟੇ ਨਹੀਂ ਪੁੱਛਿਆ।
ਅੱਜ ਜਥੇਦਾਰ ਹਰਪ੍ਰੀਤ ਸਿੰਘ ਜੀ ਦੇ ਹੱਕ ਵਿੱਚ ਮੁਕਤਸਰ ਸਾਹਿਬ ਵਿੱਚ ਸੰਗਤ ਦੀ ਇਕੱਤਰਤਾ ਸੱਦੀ ਗਈ ਸੀ। ਸਾਡੇ ਨਾਲ ਬਾਈ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਹੋ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ, ਸਤਿਕਾਰਯੋਗ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸਾਰੇ ਸਾਹਿਬਜ਼ਾਦੇ, ਸਾਰੇ ਸ਼ਹੀਦ ਸਿੰਘ, ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ ਕਿ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰਦੇ ਹਾਂ। ਔਰ ਜਿਵੇਂ ਅਕਾਲ ਤਖਤ ਸਾਹਿਬ ਤੋਂ ਅੱਜ ਹੁਕਮ ਵੀ ਹੋਇਆ ਸੀਗਾ ਵੀ ਸਾਰਿਆਂ ਨੇ ਮੂਲ ਮੰਤਰ ਦਾ ਪਾਠ ਜਿਹੜਾ ਸਾਰਾ ਕਰਨਾ, ਉਹ ਅਸੀਂ ਸਾਰਿਆਂ ਨੇ ਕੀਤਾ। ਔਰ ਗੁਰੂ ਸਾਹਿਬ ਦਾ ਜਿਹੜੀਆਂ ਜਿਹੜੀਆਂ ਇਹਨਾਂ ਵਿਰਾਗਮਈ ਦਿਨਾਂ ਨੂੰ ਸਾਰੇ ਮਤਲਬ ਉਸ ਉਸ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਅਸੀਂ ਉਹਨਾਂ ਨੂੰ ਮਹਿਸੂਸ ਕਰ ਰਹੇ ਹਾਂ ਜੀ। ਅਤੇ ਜਿਹੜੀ ਅੱਜ ਇਹ ਜਿਹੜੇ ਸਵਾਲ ਆਪ ਜੀ ਦਾ ਕਿ ਅੱਜ ਦੀ ਇਕੱਤਰਤਾ, ਇਹ ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਜੋ ਸਿੰਘ ਸਾਹਿਬ giani harpreet singh 'ਤੇ ਜੋ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਝੂਠ ਬੋਲ ਬੋਲ ਕੇ, ਉਸ ਸੰਬੰਧ ਵਿੱਚ ਕਿਉਂਕਿ ਸਿੰਘ ਸਾਹਿਬ giani harpreet singh ਜੀ ਮੁਕਤਸਰ ਸਾਹਿਬ ਲਗਭਗ ਪੰਦਰਾਂ ਸੋਲਾਂ ਸਾਲ ਉਹਨਾਂ ਨੇ ਸਵੇਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਥਾ ਕਰਦੇ ਰਹੇ, ਸ਼ਾਮ ਨੂੰ ਇਤਿਹਾਸ ਦੀ ਕਥਾ ਕਰਦੇ ਰਹੇ। ਤਾਂ ਅਸੀਂ ਉਹਨਾਂ ਦੀਆਂ ਕਥਾ ਸੁਣਦੇ ਰਹੇ ਹਾਂ ਔਰ ਪਰਿਕਰਮਾ ਦੇ ਵਿੱਚ ਵਿਚਰ ਵਿਚਰ ਤੁਰ ਤੁਰ ਕੇ ਅਸੀਂ ਉਹਨਾਂ ਤੋਂ ਮਤਲਬ ਕਈ ਵਿੱਦਿਆ ਵੀ ਹਾਸਲ ਕੀਤੀ ਹੈ ਅਤੇ ਸਾਡੇ ਨਾਲ ਸਕੂਟਰਾਂ 'ਤੇ ਜਾ ਜਾ ਕੇ ਉਹ ਸਾਡੇ ਨਾਲ ਸ਼ਬਦ ਗੁਰੂ ਸਮਾਗਮ ਵੀ ਕਰਦੇ ਰਹੇ ਹੈ। ਅਤੇ ਅਸੀਂ
ਕਿਵੇਂ ਕਿਵੇਂ ਦੇਖਦੇ ਹੋ ਉਹਨਾਂ 'ਤੇ ਜੋ ਇਲਜ਼ਾਮ ਲੱਗੇ ਨੇ ਤੇ ਉਹਨਾਂ ਨੂੰ ਪੰਦਰਾਂ ਦਿਨਾਂ ਲਈ ਮੁਅੱਤਲ ਤੱਕ ਵੀ ਕੀਤਾ ਗਿਆ?
ਦੇਖੋ, ਪਹਿਲੀ ਗੱਲ ਤਾਂ ਇਹ ਵੇਖੋ ਜੀ ਵੀ ਸਾਡੀ ਕਿੱਡੀ ਤਰਾਸਦੀ ਹੈ ਵੀ ਜਥੇਦਾਰ ਸ਼ਬਦ, ਜਥੇਦਾਰ ਕੀ ਜਥੇਦਾਰ ਮੁਅੱਤਲ ਹੋ ਸਕਦੇ?
ਹੂੰ।
ਪਹਿਲਾ ਤਾਂ ਸਵਾਲ ਇਹ ਹੈ ਵੀ ਕੀ ਜਥੇਦਾਰ ਮੁਅੱਤਲ ਹੋ ਸਕਦੇ ਆ? ਇਹਦਾ ਮਤਲਬ ਅੰਤਰਿਮ ਕਮੇਟੀ ਵੱਡੀ ਹੈ, ਤੁਸੀਂ ਉਹਨੂੰ ਤੁਸੀਂ ਜਥੇਦਾਰ ਨੂੰ ਮੁਲਾਜ਼ਮ ਸਮਝਦੇ ਹੋ। ਪਹਿਲੀ ਗੱਲ ਤਾਂ ਇਹ ਹੋ ਗਈ। ਤੁਸੀਂ ਐਂ ਪੰਥ ਜਿਹੜੀ ਪੰਥ ਦੇ ਸਰਵਉੱਚ ਤਖਤਾਂ ਦੇ ਜਿਹੜੇ ਹੈਗੇ ਆ, ਤਾਂ ਇਹ ਵੀ ਇਸੇ ਕਰਕੇ ਗੁਰੂ ਖਾਲਸਾ ਪੰਥ ਦੀ ਅੱਜ ਵੱਡੀ ਰੂਪ 'ਚ ਆਵਾਜ਼ ਉੱਠ ਰਹੀ ਹੈ ਨਾ ਕਿ ਕਿ ਜਿਹੜਾ ਜਥੇਦਾਰ ਸਾਹਿਬਾਨ ਚੁਣਨ ਦਾ ਵਿਧੀ ਵਿਧਾਨ ਆ ਜਾਂ ਹੋਰ ਸਾਰਾ, ਉਹ ਵੀ ਚੇਂਜ ਹੋਣਾ ਚਾਹੀਦਾ। ਇਹ ਗੁਰੂ ਖਾਲਸਾ ਪੰਥ ਫੈਸਲਾ ਕਰੇ ਜੀ। ਗੁਰੂ ਖਾਲਸਾ ਇੱਕ ਇੱਕ ਜਿਹੜੇ ਜਿਨ੍ਹਾਂ ਦੇ ਜਿਹੜੇ ਇਲੈਕਸ਼ਨ ਹੀ ਨਹੀਂ ਹੋਏ, ਜਿਹੜੇ ਐਗਜ਼ੈਕਟਿਵ ਕਮੇਟੀ ਦੇ ਉਹ ਬੰਦੇ ਜਿਹੜੇ ਕਿ ਹੈ ਸਿਰਫ ਇੱਕ ਪਰਿਵਾਰ ਦੀ ਪਰਿਵਾਰ ਬਸ, ਉਹ ਤਾਂ ਉਹ ਤਾਂ ਪਰਿਵਾਰ ਦੇ ਸਿੱਖ ਹੈ ਜੀ, ਉਹ ਕਿਹੜਾ ਗੁਰੂ ਦੇ ਸਿੱਖ ਹੈ?
ਅੱਛਾ ਜੀ।
ਉਹਦਾ ਜਿਹੜੀ ਅੰਤਰ ਜਿਹੜੀ ਹੁਣ ਜਿਹੜੇ ਬੰਦੇ ਸ਼੍ਰੋਮਣੀ ਕਮੇਟੀ ਦੇ ਬਣੇ ਆ ਅੱਜ ਜਿਨ੍ਹਾਂ ਰਾਹੀਂ ਐਗਜ਼ੈਕਟਿਵ, ਤੁਹਾਨੂੰ ਕੀ ਲੱਗਦਾ ਵੀ ਗੁਰੂ ਖਾਲਸਾ ਪੰਥ ਦੇ ਸਿੱਖ ਹੈ? ਆਪ ਉਹ ਤਾਂ ਇੱਕ ਇੱਕ ਬਾਦਲ ਪਰਿਵਾਰ ਦੇ ਸਿੱਖ ਹੈ ਜੀ। ਹੁਣ ਮੈਨੂੰ ਤਾਂ ਲੱਗਦਾ ਵੀ ਉਹਨਾਂ ਨੂੰ ਗੁਰੂ ਕਾ ਸਿੱਖ ਕਟਾ ਕੇ ਨਾ ਬਸ ਬਾਦਲ ਦਾ ਸਿੱਖ ਐਂ ਲਿਖ ਲੈਣਾ ਚਾਹੀਦਾ, ਐਂ ਲਿਖਣਾ ਚਾਹੀਦਾ, ਉਹ ਗੁਰੂ ਕੇ ਸਿੱਖ ਥੋੜ੍ਹੀ ਹੋ।
ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ? ਮੁਕਤਸਰ ਸਾਹਿਬ ਦੇ ਹੀ ਹੈਗੇ ਨੇ ਉਹ ਵਿਅਕਤੀ ਜਿਹੜੇ ਉਹਨਾਂ ਦੇ ਸਾਧੂ ਨੇ, ਉਹਨਾਂ ਨੇ ਜੋ ਏਡੇ ਵੱਡੇ ਇਲਜ਼ਾਮ ਲਾਏ ਨੇ ਉਹਨਾਂ ਉੱਤੇ।
ਵੇਖੋ ਬਾਈ ਜੀ, ਉਸ ਬੰਦੇ ਬਾਰੇ ਨਾ ਜੀ, ਜਿਹੜੇ ਬੰਦੇ ਨੂੰ ਉਹਦੇ ਮਾਤਾ ਪਿਤਾ ਨੇ ਹੀ ਮਤਲਬ ਘਰੋਂ ਉਹਦਾ ਬੇਦਖਲ ਕਰਤਾ ਹੋਵੇ, ਐਫੀਡੇਵਿਟ ਤੇ ਲਿਖ ਕੇ ਉਹਨੂੰ ਬੇਦਖਲ ਕੀਤਾ ਹੋਵੇ ਉਹਦੇ ਮਾਤਾ ਪਿਤਾ ਨੇ, ਜਿਹੜੇ ਜਿਹੜੇ ਬੰਦੇ ਨੂੰ ਉਹਦੇ ਮਾਤਾ ਪਿਤਾ ਨੇ ਬੇਦਖਲ ਕੀਤਾ ਹੋਵੇ ਤੇ ਉਹਦੀ ਜਿਹੜੀ ਸੁਪਤਨੀ, ਪਹਿਲੀ ਸੁਪਤਨੀ ਹੈ, ਉਹ ਅੱਜ ਉਹਦੇ ਨਾਲ ਤਲਾਕ ਹੋ ਕੇ ਉਹ ਦੂਜੇ ਥਾਂ ਤੇ ਵਸੀ ਹੋਈ ਹੈ, ਤੇ ਜਿਹੜਾ ਪਹਿਲਾ ਇਸ ਬੇਵਕੂਫ ਹਾਂ ਜਿਨ੍ਹਾਂ ਦੇ ਇਲਜ਼ਾਮ ਲਾ ਰਿਹਾ, ਉਹਦਾ ਉਹਦੇ ਨਾਲ ਤਲਾਕ ਹੋ ਕੇ ਉਹ ਦੂਜੀ ਥਾਂ ਤੇ ਵਸੀ ਹੋਈ, ਉਹਨਾਂ ਦੇ ਗਾਂਹ ਬੱਚੇ ਹੈ, ਤਲਾਕ ਹੋ ਕੇ ਵਸੀ ਹੋਈ ਹੈ।
ਜੀ, ਇਹ ਉਸੇ ਪਤਨੀ ਦੀ ਗੱਲ ਕਰਦੇ ਹੋ ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ? ਅੱਛਾ ਜੀ। ਜੀ
ਹੁਣ ਤਾਂ ਪਹਿਲੀ ਗੱਲ ਤਾਂ ਰਿਸ਼ਤਾ ਹੀ ਹੈ ਨਹੀਂ ਕੋਈ, ਰਿਸ਼ਤਾ ਤਾਂ ਚੱਲਦਾ ਹੀ ਹੁੰਦਾ ਨਾ ਜੇ ਕੋਈ ਚੱਲਦਾ ਹੋਵੇ ਰਿਸ਼ਤਾ, ਤੇ ਉਹ ਤਾਂ ਤਲਾਕ ਕੋਰਟ ਰਾਹੀਂ ਪ੍ਰੋਸੀਡਿੰਗ ਹੋ ਕੇ ਸਭ ਕੁਝ ਹੋ ਕੇ ਉਹ ਤਾਂ ਹੁਣ ਦੂਜੇ ਥਾਂ ਤੇ ਭੈਣ ਉਹ ਵਿਚਾਰੇ ਵਸੇ ਹੋਏ, ਉਹਨਾਂ ਦੇ ਗਾਂਹ ਬੱਚੇ ਹੈ।
ਜੀ, ਬਿਲਕੁਲ। ਅੱਛਾ ਜੀ।
ਤੇ ਸਿੰਘ ਸਾਹਿਬ giani harpreet singh ਦੇ ਆਪਣਾ ਕੋਈ ਬੱਚਾ ਨਹੀਂ ਸੀਗਾ। ਵੇਖੋ ਉਹਨਾਂ ਦੀ ਇਸ ਗੱਲ ਨੂੰ ਇਹ ਬੰਦਿਆਂ ਨੇ, ਮੈਂ ਤਾਂ ਕਹਿੰਦਾ ਵੀ ਯਾਰ ਇਸ ਬੰਦੇ ਦੀ ਪਤਾ ਨਹੀਂ ਜ਼ਮੀਰ ਮਰੀ ਹੋਈ ਹੈ ਕਿ ਕੀ ਹੈ। ਵੀ ਇੱਕ ਗੱਲ ਇਹ ਵੇਖੋ ਵੀ ਇੱਕ ਬੰਦਾ ਜਿਹਦੇ ਸਿੰਘ ਸਾਹਿਬ giani harpreet singh ਦੇ ਆਪਣਾ ਕੋਈ ਬੱਚਾ ਨਹੀਂ ਹੈਗਾ, ਇਹ ਦੋ ਬੇਟੀਆਂ ਉਸ ਮੂਰਖ ਬੰਦੇ ਦੀਆਂ ਹੀ ਆ, ਮਤਲਬ ਜਾਣੀ ਕਿ ਪਹਿਲਾਂ ਵਾਲੀ ਘਰ ਵਾਲੀ ਜਿਹੜੀ ਸਿੰਘ ਤੇ ਜਿਹਨਾਂ ਦਾ ਦੂਜੇ ਥਾਂ ਤੇ ਵਿਆਹ ਹੋ ਗਿਆ, ਉਸ ਬੰਦੇ ਦੀਆਂ ਬੇਟੀਆਂ ਜਿਨ੍ਹਾਂ ਦੀ ਪਾਲਣਾ ਪੋਸ਼ਣਾ giani harpreet singh ਵਾਹਿਗੁਰੂ ਜੀ ਜਿਨ੍ਹਾਂ ਤੋਂ ਮਤਲਬ ਸਿੰਘ ਸਾਹਿਬ ਤੋਂ ਕਰਵਾ ਰਹੇ ਆ ਵਾਹਿਗੁਰੂ ਜੀ, ਉਹਨਾਂ ਦੀ ਪਾਲਣਾ ਉਹ ਔਰ ਬਹੁਤ ਵਧੀਆ ਉੱਚ ਵਿੱਦਿਆ ਲੈ ਰਹੀ ਹੈ। ਮੈਨੂੰ ਯਾਦ ਆ ਅੱਜ ਇੱਕ ਵਾਰੀ ਉਹ ਨਾ ਕੁਆਟਰਾਂ 'ਚ ਡਿੱਗ ਪਈ ਸੀ, ਢਾਈ ਤਿੰਨ ਸਾਲਾਂ ਦੀ ਸੀ ਵਿਪਨ ਬੇਟੀ ਵੱਡੀ, ਤੇ ਸਿੰਘ ਸਾਹਿਬ ਦੀਆਂ ਅੱਖਾਂ 'ਚ ਨਾ ਮਤਲਬ ਮੈਂ ਆਹ ਚੀਜ਼ਾਂ ਭਿੱਜੀਆਂ ਉਹਨਾਂ ਦੀਆਂ ਆਪ ਵੇਖੀਆਂ, ਤੇ ਹਸਪਤਾਲ 'ਚ ਖੜ੍ਹ ਕੇ ਉਹਨਾਂ ਨੇ ਸ਼ਹੀਦਾਂ ਸਿੰਘਾਂ ਦੇ ਤੇ ਟੁੱਟੀ ਗੰਢੀ ਸਾਹਿਬ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਵੀ ਮੇਰੀ ਧੀ ਨੂੰ ਕੁਛ ਨਾ ਹੋਵੇ। ਭਾਵ ਵੇਖੋ ਵੀ ਉਹ ਇੱਕ ਕਿੰਨੇ ਇਮੋਸ਼ਨਸ ਜੁੜੇ ਹੁੰਦੇ ਆ ਵੀ ਇਸ ਮੂਰਖ ਬੰਦੇ ਨੇ ਮਤਲਬ ਕਿ ਕਿੰਨਾ ਕੁ ਹਰਟ ਕੀਤਾ ਹੋਣਾ ਉਹਨਾਂ ਨੂੰ, ਜਿਹੜਾ ਇੱਕ ਤਾਂ ਵੀ ਤੇ ਤੇਰੀਆਂ ਜੰਮੀਆਂ ਧੀਆਂ ਨੂੰ ਕੋਈ ਬੰਦਾ ਪਾਲਣਾ ਪੋਸ਼ਣਾ ਕਰਦਾ ਪਿਆ ਤੇ ਆਪਦੇ ਬੱਚਿਆਂ ਵਾਂਗੂ, ਤੇ ਉਹ ਤੂੰ ਉਹਦੇ ਤੇ ਇਲਜ਼ਾਮ ਲਾਉਣਾ ਪਿਆ, ਉਹ ਵੀ ਉਹ ਵੀ ਕੋਈ ਚੰਦ ਪੈਸਿਆਂ ਪਿੱਛੇ ਜਾਂ ਕਿਸੇ ਲਾਲਚ ਪਿੱਛੇ ਜਾਂ ਕਿਸੇ ਕਿਹਦੇ ਪਿੱਛੇ ਕਰਦਾ ਪਿਆ।
ਆਪਦੇ ਬੱਚਿਆਂ ਵਾਂਗੂ।
ਇਹ ਵੀ ਤੈਨੂੰ ਨਾ ਵਾਹਿਗੁਰੂ ਨੇ ਬਖਸ਼ਣਾ ਨਹੀਂ ਜਿਹੜਾ ਤੂੰ ਗੁਰੂ ਸਾਹਿਬ ਦੀ ਹਜ਼ੂਰੀ।
ਇਹ ਕਾਰਨ ਕੀ ਲੱਗਦਾ, ਇਹ ਬਿਰਤਾਂਤ ਕਿਉਂ ਸਿਰਜਿਆ ਜਾ ਰਿਹਾ ਇੱਕ ਜਥੇਦਾਰ ਸਾਹਿਬ ਦੇ ਖਿਲਾਫ ਇੰਨਾ?
ਇਹ ਨਾ ਜੀ ਜਿਹੜਾ ਦੋ ਦਸੰਬਰ ਨੂੰ ਘਟਨਾਕ੍ਰਮ ਹੋਇਆ ਜੀ, ਪਹਿਲਾਂ ਅਸਲ ਦੇ ਵਿੱਚ ਨਾ ਜੀ ਇਹ ਜਥੇਦਾਰਾਂ ਨੂੰ ਆਪਣੇ ਨਾ ਬਾਦਲਕਿਆਂ ਨੂੰ ਆਦਤ ਸੀ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਬੰਦੇ ਜਾਂ ਜਿਹੜੇ ਜਥੇਦਾਰ, ਇਹ ਤਾਂ ਅਸੀਂ ਇਹਨਾਂ ਨੂੰ ਜਦੋਂ ਮਰਜ਼ੀ ਕੋਠੀ ਸੱਦ ਕੇ ਤਲਬ ਕਰ ਲਈਏ।
ਜੀ
ਪਿਛਲੇ ਜਥੇਦਾਰਾਂ ਨੂੰ ਕੀਤਾ ਹੀ ਹੈ ਨਾ ਜਦੋਂ ਸਰਸੇ ਵਾਲੇ ਨੂੰ ਮਾਫੀ ਦਵਾਈ ਹੈ, ਇਹਨਾਂ ਨੂੰ ਤਾਂ ਐਂ ਹੁੰਦਾ ਵੀ ਇਹ ਸਾਡੇ ਮੁਲਾਜ਼ਮ ਹੈ, ਇਹ ਸਾਨੂੰ ਐਂ ਉਂਗਲ ਕਰਕੇ ਤੂੰ ਕਰਕੇ ਜਾਂ ਕਿਵੇਂ ਕਰਕੇ ਐਂ ਕਿਵੇਂ ਗੱਲ ਕਰ ਸਕਦੇ।
ਜੀ ਜੀ
ਇਹਨਾਂ ਦੀ ਹੋਈ ਈਗੋ ਨੂੰ ਬੜੀ ਠੇਸ ਪਹੁੰਚੀ ਹੈ ਨਾ ਜੀ।
ਇਹ ਤਾਂ ਆਪਦੇ ਇਹ ਤਾਂ ਆਪਦੇ ਆਪ ਨੂੰ ਬਹੁਤ ਵੱਡੇ ਉਹ ਮੰਨਦੇ ਆ ਨਾ ਵੀ ਪੰਥ ਤੇ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਬਸ ਅਸੀਂ ਹੈਗੇ ਆ ਤਾਂ ਬਸ ਹੈਗਾ, ਨਹੀਂ ਤਾਂ ਨਹੀਂ ਹੈਗੇ ਤਾਂ ਨਹੀਂ ਹੈਗੇ। ਇਹਨਾਂ ਨੂੰ ਇਹ ਹੁਣ ਸਮਝ ਲੈਣਾ ਚਾਹੀਦਾ ਵੀ ਇਹਨਾਂ ਦਾ ਟਾਈਮ ਲੰਘ ਗਿਆ। ਗੁਰੂ ਖਾਲਸਾ ਉਹ ਬਿਲਕੁਲ ਜੀ, ਬਿਲਕੁਲ ਗੁੱਸਾ ਹੀ ਆ।
ਨਹੀਂ, ਉਹ ਗੱਲ ਦਾ ਗੁੱਸਾ ਸੀ ਫਿਰ ਬਾਦਲਾਂ ਦੇ ਮਨ 'ਚ।
ਹੋਰ ਤੁਸੀਂ ਦੱਸੋ, ਦੋ ਦਸੰਬਰ ਤੋਂ ਬਾਅਦ
ਪਰ ਉਦੋਂ ਜਥੇਦਾਰ ਹਰਪ੍ਰੀਤ ਸਿੰਘ ਵੀ ਗੱਲ ਕਰਦੇ ਸੀ ਕਿ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰੀਏ।
ਦੇਖੋ, ਜਿਹੜਾ ਮੈਂ ਉਹ ਪਿਛਲੀ ਕਿਸੇ ਇੰਟਰਵਿਊ 'ਚ ਵੀ ਗੱਲ ਕੀਤੀ ਹੈ ਵੀ ਜਿਹੜਾ ਮੰਨ ਲਓ ਕਿਸੇ ਗੱਲ ਤੇ ਸਾਡੀ ਸਹਿਮਤੀ ਸਹਿਮਤੀ ਹੁੰਦੀ ਹੈ, ਉਹਨਾਂ ਨੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਨੂੰ ਕਿਹਾ, ਚਲੋ ਆਪਾਂ ਦੂਜਾ ਪਾਸਾ ਵੀ ਲਾ ਲਈਏ ਵੀ ਉਹਨਾਂ ਨੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਨੂੰ ਕਿਹਾ, ਉਹਨਾਂ ਨੇ ਐਂ ਤਾਂ ਨਹੀਂ ਕਿਹਾ ਵੀ ਬਾਦਲ ਦਲ ਮਜ਼ਬੂਤ ਕਰੋ।
ਜੀ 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 ਠੀਕ ਹੈ ਤੁਹਾਡੇ ਹੋਈ।
ਜੇ ਅੱਛਾ ਸੁਣੋ ਮੇਰੀ ਗੱਲ, ਜੇ giani harpreet singh ਇਹ ਚਾਹੁੰਦੇ ਆ ਵੀ ਬਾਦਲ ਦਲ ਮਜ਼ਬੂਤ ਹੋਵੇ, ਅਸੀਂ giani harpreet singh ਦੇ ਵੀ ਉਲਟ ਆ। ਹੋਰ ਗੱਲ ਸੁਣੋ, ਜਮਾਂ ਸਿਰੇ ਵਾਲੀ ਗੱਲ ਕਰਤੀ ਨਾ ਵੀ ਜੇ giani harpreet singh ਇਹ ਚਾਹੁੰਦੇ ਨੇ ਵੀ ਬਾਦਲ ਵੀ ਬਾਤ, ਅਸੀਂ ਤਾਂ ਕਹਿੰਦੇ ਵੀ ਅਸੀਂ ਗਿਆਨੀ ਰਘਬੀਰ ਸਿੰਘ ਨੂੰ ਵੀ, ਸਿੰਘ ਸਾਹਿਬ giani harpreet singh ਨੂੰ, ਗਿਆਨੀ ਸੁਲਤਾਨ ਸਿੰਘ ਜੀ ਨੂੰ, ਸਾਰਿਆਂ ਨੂੰ, ਪੰਜੇ ਤਖਤਾਂ ਸਾਹਿਬਾਨਾਂ ਨੂੰ ਇਹ ਬੇਨਤੀ ਕਰਦੇ ਆ ਵੀ ਇਹ ਤਾਂ ਨਾ ਜਿੰਨਾ ਚਿਰ ਤੁਸੀਂ ਬਾਦਲ ਪਰਿਵਾਰ ਨੂੰ ਪੰਥ ਚੋਂ ਛੇਕਦੇ ਨਹੀਂ ਤੇ ਪੰਥ ਦੇ ਹਿਰਦੇ ਨੂੰ ਠੰਡ ਨਹੀਂ ਪਹੁੰਚਣੀ।
ਜੀ ਜੀ ਬਿਲਕੁਲ ਜੀ
ਤੇ ਆ ਜਿਹੜੇ ਨਾਲ ਇਹਨਾਂ ਦੇ ਸਲਾਹਕਾਰ ਚੀਮੇ, ਗਰੇਵਾਲ, ਇਹ ਸਾਰੇ ਲੱਲੇ ਭੱਬੇ ਜਿਹੜੇ ਹੈਗੇ ਆ, ਇਹਨਾਂ ਨੂੰ ਪੰਥ ਚੋਂ ਛੇਕੋ ਇੱਕ ਵਾਰੀ। ਤੇ ਜਿੰਨੀਆਂ ਜਿਨ੍ਹਾਂ ਨੇ ਆ ਜਿਹੜੇ ਗਲਤ ਫੈਸਲੇ ਕੀਤੇ, ਸਾਡੀ ਤਾਂ ਅਸੀਂ ਤਾਂ ਬੇਨਤੀ ਕਰ ਸਕਦੇ ਆ ਨਾ, ਚਲੋ ਫੈਸਲਾ ਫੈਸਲਾ ਤਾਂ ਜਥੇਦਾਰ ਸਾਹਿਬਾਨ ਤੇ ਗੁਰੂ ਖਾਲਸਾ ਪੰਥ ਨਹੀਂ ਕਰਨਾ, ਅਸੀਂ ਆਪਦੀ ਬਤੌਰ ਸਿੱਖ ਇੱਕ ਬੇਨਤੀ ਕਰ ਸਕਦੇ ਹਾਂ ਚਰਨਾਂ 'ਚ, ਭਾਈ ਇਹਨਾਂ ਨੂੰ ਪੰਥ 'ਚੋਂ ਛੇਕੋ ਤੇ ਨਵੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭਰਤੀ ਹੋਵੇ ਸ਼੍ਰੋਮਣੀ ਕਮੇਟੀ ਦੇ। ਮੰਨ ਲਓ ਅਸੀਂ ਤਾਂ ਇਲੈਕਸ਼ਨ ਵਿਧੀ ਨਾਲ ਹੀ ਸੰਬੰਧਿਤ, ਸਿੱਖਾਂ ਦੀ ਜਿਹੜੀ ਪ੍ਰਕਿਰਿਆ ਉਹ ਤਾਂ ਸਿਲੈਕਸ਼ਨ ਵਿਧੀ ਹੋਣੀ ਚਾਹੀਦੀ ਹੈ।
ਜੀ
ਗੁਰੂ ਸਾਹਿਬਾਨ ਨੇ ਪੰਜ ਪਿਆਰੇ ਸਿਲੈਕਸ਼ਨ ਨਾਲ ਚੁਣੇ ਸੀ, ਉਹਨਾਂ ਨੇ ਕਿਹੜਾ ਵੋਟਾਂ ਦੀਆਂ ਪੀਪੀਆਂ ਰੱਖੀਆਂ ਸੀ ਵੀ ਹੁਣ ਵੀ ਜਿਹਨੂੰ ਜਿਹੜਾ ਜਿਹਦੀ ਵਾਨੀ ਵੱਧ ਵੋਟਾਂ ਨਿਕਲੀਆਂ ਉਹਨੂੰ ਪੰਜ ਪਿਆਰੇ ਬਣਾ ਦਿਆਂਗੇ, ਐਂ ਨਹੀਂ ਸੀ ਗੱਲ ਹੈਗੀ। ਇਹ ਤਾਂ ਬਹੁਤ ਵਧੀਆ। ਅੱਛਾ ਫਿਰ ਤੁਸੀਂ ਵੇਖੋ ਜਿਹੜੀਆਂ ਸਰਕਾਰਾਂ ਨੇ, ਵੇਖੋ ਕਾਂਗਰਸ ਨੇ ਤਖਤ ਸਾਹਿਬਾਨ ਨਾਲ ਮੱਥੇ ਲਾਏ ਤੇ ਖਤਮ ਹੋ ਗਈ। ਤੇ ਜੇ ਅੱਜ ਵੇਖੋ ਦੋ ਹਜ਼ਾਰ ਚੌਦਾਂ 'ਚ ਬੀਜੇਪੀ ਬਣੀ ਸੀ, ਸਾਡਾ ਇੱਧਰ ਇੱਧਰਲੇ ਪਾਸੇ ਧਿਆਨ ਨਹੀਂ ਜਾਂਦਾ ਪਿਆ, ਤੇ ਦੋ ਹਜ਼ਾਰ ਪੰਦਰਾਂ 'ਚ ਬੇਅਦਬੀਆਂ ਸ਼ੁਰੂ ਹੋਈਆਂ। ਤੇ ਜੇ ਅੱਜ ਕੋਈ ਸਰਕਾਰਾਂ ਇਹ ਸੋਚਦੀਆਂ ਨਾ ਵੀ ਅਸੀਂ ਵੇਖੋ ਟੱਕਰ ਇਹ ਮੇਰੇ ਵਰਗੇ ਮੂਰਖ ਬੰਦੇ ਨਾਲ ਜਾਂ ਜਿਨ੍ਹਾਂ ਦਾ ਜੀਵਨ ਕੋਈ ਹੈ ਹੀ ਨਹੀਂਗਾ, ਤੇ ਸਾਡੇ ਨਾਲ ਟੱਕਰ ਨਹੀਂ ਲਈ ਹੋਈ ਤੁਸੀਂ ਤੁਸੀਂ ਵਾਹ ਵਾਹ ਬਾਣੀ ਨਿਰੰਕਾਰ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਕਰਵਾ ਕੇ ਭਾਵੇਂ ਦੀ ਉਹ ਜਿਹੜੀ ਮਰਜ਼ੀ ਸਰਕਾਰ, ਕੈਪਟਨ ਸਰਕਾਰ, ਬਾਦਲ ਸਰਕਾਰ, ਭਗਵੰਤ ਮਾਨ ਸਰਕਾਰ, ਜਿਹੜੀਆਂ ਵੀ ਸਰਕਾਰਾਂ ਇਸ ਗੁਰੂ ਸਾਹਿਬ ਦੀ ਬੇਅਦਬੀ ਤੇ ਰਾਜਨੀਤੀ ਕਰਨਗੀਆਂ, ਰਾਜਨੀਤੀ ਕਰਨ ਵਾਲਿਆਂ ਦਾ ਸਾਥ ਦੇਣਗੀਆਂ, ਉਹ ਵਕੀਲ, ਉਹ ਜੱਜ, ਉਹ ਪੁਲਿਸ ਅਫਸਰ, ਉਹ ਗਵਾਹ, ਜਿਹੜੇ ਵੀ ਬੰਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਰਾਜਨੀਤੀ ਕਰਨਗੇ, ਉਹ ਜਥੇਦਾਰ, ਉਹ ਪਾਰਟੀਆਂ ਸਾਰੀਆਂ ਸਵਾਹ ਹੋ ਜਾਣਗੀਆਂ। ਤੁਸੀਂ ਇੱਥੇ ਤੁਸੀਂ ਵੇਖੋ ਜੇ ਵੇਖੋ ਅੱਜ ਦੁਨੀਆ ਭਰ ਦੇ ਵਿੱਚ ਜਿਹੜੀ ਅੱਜ ਭਾਰਤ ਦੀ ਸਰਕਾਰ ਦਾ ਜਲੂਸ ਨਿਕਲੀ ਜਾਂਦਾ, ਇਹ ਇਹ ਪ੍ਰਤੱਖ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਤਾਕਤ ਹੈ। ਇਹ ਤਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਦੀ ਚਰਨਾਂ 'ਚ ਆ ਗਏ, ਪੰਥ ਦੇ ਚਰਨਾਂ 'ਚ ਆ ਗਏ, ਉਹ ਤਾਂ ਬਖਸ਼ੇ ਜਾਣਗੇ। ਜੇ ਕਾਂਗਰਸ ਨੇ ਮੱਥਾ ਲਾਇਆ ਸੀ ਤੇ ਉਹ ਖਤਮ ਹੋ ਗਈ। ਜੇ ਅੱਗੇ ਜਿਹੜਾ ਵੀ ਜਿਹੜੀ ਵੀ ਸਰਕਾਰ ਬੀਜੇਪੀ ਲਾਊ, ਬਾਦਲ ਕੇ ਲਾਉਣ, ਆਮ ਆਦਮੀ ਪਾਰਟੀ ਲਾਵੇ, ਕਾਂਗਰਸ ਨੇ ਸਿੱਖ ਮਾਰੇ ਸੀ, ਤਾਂ ਜਿਹੜੀ ਹੁਣ ਵਾਲੀਆਂ ਸੈਂਟਰ ਸਰਕਾਰਾਂ ਇਹ ਸਿੱਖੀ ਮਾਰ ਰਹੀਆਂ। ਇਹਨਾਂ ਨੇ ਸਾਡੀਆਂ ਸੰਸਥਾਵਾਂ ਖਤਮ ਕੀਤੀਆਂ, ਤਖਤ ਸਾਹਿਬਾਨ ਦੀ ਮਾਨ ਮਰਿਆਦਾ ਖਤਮ ਕੀਤੀ। ਫਿਰ ਅ, ਅ, ਜਿਹੜੀ ਸਿੱਖ ਰਹਿਤ ਮਰਿਆਦਾ ਖਤਮ ਕੀਤੀ, ਜਾਂ ਹੋਰ ਜਿਹੜੇ ਸਾਡੇ ਵੱਡੇ ਇੰਸਟੀਟਿਊਸ਼ਨ ਸਰਬੱਤ ਖਾਲਸਾ, ਲੰਗਰ ਜਾਂ ਗੁਰੂ ਗ੍ਰੰਥ, ਜਿਹੜੇ ਸਾਡੇ ਵੱਡੇ ਨਾਂ ਨੇ ਨਾ, ਉਹਨਾਂ ਸੰਸਥਾਵਾਂ ਨੂੰ, ਸਾਡੀਆਂ ਸੰਪਰਦਾਵਾਂ, ਸਾਡੀਆਂ ਜਥੇਬੰਦੀਆਂ, ਮਤਲਬ ਉਹਨਾਂ ਦੇ ਵਿੱਚ ਗਲਤ ਬੰਦੇ ਉੱਚੇ ਅਹੁਦਿਆਂ 'ਤੇ ਬਿਠਾ ਕੇ ਇਹਨਾਂ ਨੇ ਉਹਨਾਂ ਦੇ ਉਹਨਾਂ ਨੂੰ ਮਲੀਆਮੇਟ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਇਹਨਾਂ ਸਾਰਿਆਂ ਨੂੰ ਇਹ ਨਹੀਂ ਪਤਾ ਵੀ ਗੁਰੂ ਗ੍ਰੰਥ ਆਤਮਾ ਗ੍ਰੰਥ 'ਚ ਦੇਹ ਪੰਥ 'ਚ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜੁਗੋ ਜੁਗ ਅਟਲ ਨੇ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਉਹ ਚੌਦਾਂ ਸੌ ਉਣਹੱਤਰ ਦੀ ਥੋੜ੍ਹੀ, ਉਹ ਤਾਂ ਜੁਗ ਤੋਂ ਜੁਗਾਂ ਤੋਂ ਸੱਚ ਹੈ, ਉਹ ਤਾਂ ਜੁਗਾਂ ਤੋਂ ਸੱਚ ਹੈ। ਤੇ ਗੁਰੂ ਖਾਲਸਾ ਪੰਥ ਜਿਹੜਾ ਸ਼ਬਦ ਗੁਰੂ ਨੂੰ ਮੰਨਦਾ ਉਹੀ ਗੁਰੂ ਖਾਲਸਾ ਪੰਥ ਹੈ, ਤੇ ਗੁਰੂ ਖਾਲਸਾ ਪੰਥ ਨੇ ਵੀ ਜੁਗੋ ਜੁਗ ਅਟਲ ਰਹਿਣਾ। ਤੇ ਇਹਦੇ ਨਾਲ ਟੱਕਰ ਲੈ ਕੇ ਅੱਜ ਦੀ ਕੌਣ ਬਚਿਆ? ਜ਼ਕਰੀਆ ਖਾਨ ਨਹੀਂ ਬਚਿਆ, ਔਰੰਗਜ਼ੇਬ ਵਰਗੇ ਨਹੀਂ ਬਚੇ। ਇੱਕ ਜਫਰਨਾਮੇ ਦੀ ਮਾਰ ਨੇ ਇਹ ਤਾਂ, ਔਰੰਗਜ਼ੇਬ ਤਾਂ ਇੱਕ ਇੱਕ ਸ਼ਬਦ ਦੀ ਇੱਕ ਮਾਰ ਦੇ ਨਾਲ ਮਤਲਬ ਖਤਮ ਹੋ ਗਿਆ।
ਔਰੰਗਜ਼ੇਬ ਨੇ ਬਿਲਕੁਲ।
ਤੁਸੀਂ ਇਹ ਵੇਖੋ ਵੀ ਇਹ ਤਾਂ ਸ਼ਬਦ ਇਹ ਤਾਂ
ਕਿਵੇਂ ਦੇਖਦੇ ਹੋ ਤੁਸੀਂ ਕਿਹਾ ਬਾਦਲਾਂ ਨੇ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ ਤਾਂ ਅੱਜ ਇਹ ਹਾਲ ਹੋ ਰਿਹਾ, ਤੇ ਅੱਗੇ ਵੀ ਹਜੇ ਹੁਣ ਫਿਰ ਤਖਤ ਸਾਹਿਬ ਦੇ ਜਥੇਦਾਰ ਤੇ ਇਲਜ਼ਾਮ ਲੱਗੇ ਨੇ ਆ ਵੀ ਕਿਤੇ ਨਾ ਕਿਤੇ ਬਾਦਲਾਂ ਤੋਂ ਪ੍ਰੇਰਿਤ ਨੇ, ਤੁਹਾਡਾ ਕਹਿਣਾ ਇਹ ਫਿਰ ਹਜੇ ਵੀ ਨਹੀਂ ਟਲੇ?
ਜਿਹੜਾ ਵੀ ਬੰਦਾ ਜੀ, ਮੈਂ ਇੱਕ ਗੱਲ ਤੁਹਾਨੂੰ ਦੱਸਦਾ ਵੀ ਇਹ ਤਾਂ ਇਹ ਤਾਂ ਨਾ ਇੱਕ ਨਾ ਮਨ 'ਚ ਭਰੋਸਾ ਮੇਰੇ ਵੀ ਆਇਆ ਸੀਗਾ, ਮੈਂ ਕਿਹਾ ਯਾਰ ਜਿਸ ਦਿਨ ਅ, ਦੋ ਦਸੰਬਰ ਨੂੰ ਇਹ ਬੰਦੇ ਹੱਥ ਜੋੜ ਕੇ ਖੜ੍ਹੇ ਸੀ ਵੀ ਸ਼ਾਇਦ ਬਖਸ਼ੇ ਜਾਣ, ਸ਼ਾਇਦ ਬਖਸ਼ੇ ਜਾਣ, ਪਰ ਮੈਂ ਇੱਕ ਮਨ 'ਚ ਮਹਿਸੂਸ ਕਰਦਾ ਵੀ ਯਾਰ ਇਹ ਅਜੇ ਵੀ ਚਲਾਕੀਆਂ ਕਰਦੇ ਆ ਵੀ ਤੁਸੀਂ ਛੇਵੇਂ ਪਾਤਸ਼ਾਹ ਨਾਲ ਜਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਾਲ ਜਾਂ ਗੁਰੂ ਰਾਮਦਾਸ ਬੱਚ- ਸੱਚੇ ਪਾਤਸ਼ਾਹ ਜੀ ਨਾਲ ਚਲਾਕੀਆਂ ਕਰਕੇ ਤੁਹਾਡਾ ਭਲਾ ਕਿੱਥੇ ਹੋਣਾ?
ਜੀ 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 ਹੂੰ ਜੀ।
ਤੁਸੀਂ ਤਾਂ ਖਤਮ ਹੋ ਜਾਓਗੇ ਅੰਦਰੋਂ। ਤੁਸੀਂ ਤਾਂ ਵੈਸੇ ਜਿਹੜਾ ਮਾੜਾ ਮੋਟਾ ਤੁਹਾਡਾ ਮਤਲਬ ਅੱਜ ਤੀਕ ਜਿਹੜਾ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਨਾਲ ਜਿਹਨੇ ਟੱਕਰ ਲਈ ਹੈ ਨਾ, ਉਹ ਖਤਮ ਹੋ ਗਿਆ, ਉਹਨੂੰ ਕਿਸੇ ਦੇ ਬੇਰਾਂ ਵੱਟੇ ਨਹੀਂ ਪੁੱਛਿਆ।
ਅਜਿਹੇ ਉਸ ਵਜੋਂ ਹੀ ਚੌੜਾ ਸਾਹਿਬ ਨੇ ਗੋਲੀ ਚਲਾਈ ਆ।
ਦੇਖੋ, ਮੈਂ ਇਸ ਵਿਸ਼ੇ ਤੇ ਕੁਛ ਨਹੀਂ ਕਹਿਣਾ ਚਾਹੁੰਦਾ।
ਜੀ
ਭਾਈ ਨਰਾਇਣ ਸਿੰਘ ਜੀ ਚੌੜਾ ਜਿਨ੍ਹਾਂ ਨੇ ਪੰਥ ਦੇ ਵਿੱਚ ਬੜੀਆਂ ਵੱਡੀਆਂ ਸੇਵਾਵਾਂ ਕੀਤੀਆਂ, ਹੁਣ ਇਹਦੇ ਬਾਰੇ ਉਹਨਾਂ ਨੇ ਇਹ ਕੰਮ ਕਿਉਂ ਕੀਤਾ ਇਹਦਾ ਜਵਾਬ ਗੁਰੂ ਮਤਲਬ ਉਹ ਆਪ ਦੇ ਸਕਦੇ ਆ।
ਜੀ
ਪਰ ਇੱਕ ਗੱਲ ਤੁਸੀਂ ਨਾ ਜਿਹੜੀ ਮੈਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਮਤਲਬ ਜੋ ਮੈਨੂੰ ਜਿੰਨੀ ਕੁ ਮੈਨੂੰ ਮ- ਬਾਣੀ ਦੀ ਸਮਝੀ ਸੋਝੀ ਉਹਦੇ ਮੁਤਾਬਕ ਇੱਕ ਮੈਂ ਗੱਲ ਕਰ ਰਿਹਾ, ਗੁਰੂ ਖਾਲਸਾ ਪੰਥ ਮਾਰਨ ਦੇ ਵਿੱਚ ਨਹੀਂ ਸੁਧਾਰਨ 'ਚ ਵੀ ਯਕੀਨ ਰੱਖਦਾ, ਠੀਕ ਹੈ ਨਾ।
ਸੋਝੀ ਆ ਜੀ।
ਜੇ ਅੱਜ ਤੁਸੀਂ ਵੇਖੋ ਵੀ ਜੇ ਗੁਰੂ ਪਾਤਸ਼ਾਹ ਨੇ ਉੱਥੋਂ ਭਾਣਾ ਨਹੀਂ ਵਾਪਰਿਆ, ਵੀ ਉਹ ਨਹੀਂ ਮਰਿਆ, ਤਾਂ ਇਹ ਇੱਕ ਗੱਲ ਹੋ ਸਕਦਾ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਸੁਧਾਰਨਾ ਚਾਹੁੰਦਾ ਹੋਵੇ। ਮੈਂ ਹਨਾ ਮੈਂ ਮੈਂ ਸਿਰਫ ਇੱਕ ਆਪਦੀ ਉਹ ਗੱਲ ਰੱਖਦਾ, ਇਹ ਹਾਲਾਂਕਿ ਵੀ ਇਹ ਸੁ- ਸੁਧਰ ਤਾਂ ਕੌਡੇ ਰਾਖਸ਼ ਵਰਗੇ ਚੋਰ ਭੂਮੀਆਂ ਵੀ ਸੁ- ਕੋਈ ਵੀ ਸੁਧਰ ਸਕਦਾ, ਪਰ ਅਸੀਂ ਅਸੀਂ ਸੁਧਰ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਹਰੇਕ ਬੰਦਾ ਮਤਲਬ ਅ, ਸੁਧਰੇ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸੁਧਰੇ ਤੇ ਗੁਰੂ ਖਾਲਸਾ ਪੰਥ ਦੀ ਸ਼ਰਨ ਚ ਆਵੇ। ਤੇ ਭਾਈ ਪ- ਜਿਹੜੇ ਸਤਿਕਾਰਯੋਗ ਭਾਈ ਨਾਰਾਇਣ ਸਿੰਘ ਜੀ ਚੌੜਾ, ਉਹਨਾਂ ਦੀਆਂ ਕੁਰਬਾਨੀਆਂ ਨਾਲ ਜਾਂ ਸਾਡੇ ਵਰਗੇ ਬੰਦੇ ਉਹਨਾਂ ਬਾਰੇ ਕੀ ਬੋਲਣਗੇ।